ਗੱਲਾਂ ਦੀ ਆਵਾਜ਼ ਕਿਸੇ ਪਾਸੋਂ ਨਹੀਂ ਆਣੀ ਚਾਹੀਦੀ। ਸਾਰੀ ਗੁਰੂ ਕੀ ਸੰਗਤ ਦੀ ਆਵਾਜ਼, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ
ਪੈਰ ਪੱਕਾ ਪੱਕਾ ਰੱਖ ਕੇ ਪੌੜੀਆਂ ਉਤਰਨੀਆਂ, ਪੌੜੀਆਂ ਚੜ੍ਹਨੀਆਂ, ਪੈਰ ਪੱਕਾ ਪੱਕਾ ਰੱਖ ਕੇ ਪੌੜੀਆਂ ਤੋਂ ਉਤਰਨਾ, ਪੌੜੀਆਂ ਤੇ ਚੜ੍ਹਨਾ, ਪੈਰ ਪੱਕਾ ਪੱਕਾ ਰੱਖ ਕੇ।
ਖੜੀਆ ਵਾਹਿਗੁਰੂ ਉੱਤੇ। ਪਿੱਛੇ ਹੋ ਕੇ ਵਾਹਿਗੁਰੂ, ਪਿੱਛੇ ਹੋ ਕੇ।
ਬਾਬਾ ਜੀ, ਥੱਲੇ ਨਾ ਉਤਰੋ, ਮਾੜਾ ਬੇਨਤੀ ਮੰਨ ਲਓ ਇੰਨੀ ਕੁ।
ਬਸ ਰਹਿਣ ਦਿਓ, ਰਹਿਣ ਦਿਓ, ਇੱਧਰ ਤੱਕ ਹੀ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ
ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ। ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੈ, ਗੁਰੂ ਨਾਨਕ ਲਈਂ ਧਿਆਏ। ਫੇਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਇ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰੀਐ, ਘਰ ਨੌ ਨਿਧਿ ਆਵੈ ਧਾਇ।
ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਕਲਗੀਧਰ ਜੀ ਪਿਤਾ, ਪੰਥ ਦੇ ਵਾਲੀ, ਅੰਮ੍ਰਿਤ ਕੇ ਦਾਤੇ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੀ ਦੇ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਜਾਗਤੀ ਜੋਤ ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਸਭ ਥਾਈ ਹੋਏ ਸਹਾਇ। ਚਾਰ ਸਾਹਿਬਜ਼ਾਦੇ ਸਾਹਿਬ ਅਜੀਤ ਸਿੰਘ ਜੀ, ਸਾਹਿਬ ਜੁਝਾਰ ਸਿੰਘ ਜੀ, ਸਾਹਿਬ ਜੋਰਾਵਰ ਸਿੰਘ ਜੀ, ਸਾਹਿਬ ਫਤਿਹ। ਪੰਜ ਪਿਆਰੇ, 40 ਮੁਕਤੇ, ਸ਼ਹੀਦ ਮੁਰੀਦ ਸਚਿਆਰੇ ਪਿਆਰੇ, ਸਭ ਥਾਈ ਹੋਏ ਸਹਾਇ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਖਾਲਸਾ ਜੀ ਸਾਹਿਬ। ਬੋਲੋ ਜੀ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਖਾਲਸਾ ਜੀ ਸਾਹਿਬ। ਬੋਲੋ ਜੀ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਆਪ ਜੀ ਦੇ ਸਿੰਘਾਸਨ ਦੇ ਇਸ਼ਨਾਨ ਲਈ ਗੋਦਾਵਰੀ ਜੀ ਤੋਂ ਜਲ ਦੀ ਗਾਗਰ ਲੈ ਜਾ ਰਹੇ ਹਨ ਮਹਾਰਾਜ। ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਸੇਵਾ ਕਰਨ ਦਾ ਬਲ ਬਖਸ਼ਣਾ, ਭੂਲ ਚੂਕ ਮਾਫ ਕਰਨਾ। ਆਈਆਂ ਸੰਗਤਾਂ ਦੀ ਹਾਜ਼ਰੀ ਪ੍ਰਵਾਨ ਕਰਨੀ, ਕਾਰਜ ਰਾਸ ਕਰਨੇ, ਯਾਤਰਾ ਸਫਲੀ ਕਰਨੀ। ਗੁਰੂ ਨਾਨਕ ਨਾਮ।
ਖੁੱਲੇ ਖੁੱਲੇ ਹੋ ਕੇ ਵਾਹਿਗੁਰੂ, ਸਾਈਡ ਹੋ ਗਿਆ ਜੀ।
ਸਤਿਨਾਮ ਵਾਹਿਗੁਰੂ।
ਪਿੱਛੇ ਪਿੱਛੇ ਹੋ ਕੇ ਵਾਹਿਗੁਰੂ, ਪਿੱਛੇ ਹੋ ਕੇ।
ਸਤਿਨਾਮ ਵਾਹਿਗੁਰੂ।
ਹੌਲੀ ਹੌਲੀ ਬਾਈ, ਹੌਲੀ।